ਆ ਭਈਏ ਨੇ ਬੈਂਪਰ ਲਾ ਕੇ ਉਹ ਮਾਰਿਆ ਈ। ਉਹ ਤੋੜ ਦਿਆ। ਉਹ ਪਿਆ ਜੋ, ਮਾਰਿਆ ਵੱਟ ਜੀ ਨਾ। ਬਾਹਲਾ ਕੁੱਤਾ ਏ। ਖਿਲਾਰ ਦੂ ਟਰੈਕਟਰ, ਖਿਲਾਰ ਦੂ ਲੱਗਦਾ ਸਾਰਾ। ਜਾਣ ਦੇ, ਜਾਣ ਦੇ, ਜਾਣ ਦੇ। ਥੋੜ੍ਹਾ ਲਾਗੇ ਲਾ, ਨਜ਼ਦੀਕ ਲਾ ਥੋੜ੍ਹਾ। ਟਰੈਕਟਰ ਬਾਹਲਾ ਚਲਾਉਂਦਾ ਖਿੱਚ ਕੇ। ਉਹ ਪਿਆ ਜੋ ਬੈਂਪਰ। ਮਾਰਿਆ ਸਿੱਧਾ ਵੱਟ ਜੀ, ਫਾੜ ਦੇ ਟੁੱਟ ਕੇ ਥੱਲੇ। ਲਾਗੇ, ਲਾਗੇ, ਲਾਗੇ। ਉੱਤੇ ਮਸ਼ੀਨ ਲਾਈ, ਉੱਤੋਂ ਭਰਾਈ ਕਰਨੀ ਥੱਲੇ। ਮਿੰਟੋ ਮਿੰਟੀ ਦੇਣੀ। ਜਾਣ ਦੇ, ਜਾਣ ਦੇ। ਐ ਲਾਗੇ ਲਾ। ਟਰੈਕਟਰ ਬੜਾ ਪਾੜਦਾ। ਇਹ ਲਾ, ਲਾ ਨਾਲ। ਤੋੜਦਾ ਦੇ ਬੈਰਿੰਗ ਬੂਰਿੰਗ, ਰੋੜੇ ਬੜੇ ਪੱਕੇ ਈ। ਆਉਂਦੇ, ਆਉਂਦੇ, ਆਉਂਦੇ। ਪਰ ਸਿੱਧਾ ਰੱਖ, ਸਿੱਧਾ ਰੱਖ। ਜਾਣ ਦੇ, ਜਾਣ ਦੇ। ਬਸ, ਬਸ, ਬਸ। ਥੋੜ੍ਹਾ ਅੱਗੇ ਕਰ ਲਾ। ਚੱਲ, ਚੱਲ, ਚੱਲ। ਉਹ ਕੀ ਹੋ ਗਿਆ? ਅੱਜ ਆਪਾਂ ਪਰਸੋਂ ਮਿੱਟੀ ਪਾਈ ਸੀ ਤੇ ਆਹ ਟੋਆ ਜਿਹੜਾ ਕੱਢਿਆ ਸੀ ਕੱਲ੍ਹ, ਇਹਨੂੰ ਮਿੱਟੀ ਨਾਲ ਹੁਣ ਭਰਨਾ ਫੁੱਲ। ਪਾਣੀ ਥੱਲੇ ਛੱਡਤਾ ਵਾ ਤੇ ਭਰ ਕੇ ਫੇਰ ਪਾਣੀ ਉੱਤੇ ਪਾਵਾਂਗੇ ਤੇ ਪਰਸੋਂ ਕੱਢਾਂਗੇ, ਅੱਜ ਆਹ ਜਿਹੜੀ ਕੱਢਾਂਗੇ। ਇਹ ਕੱਢ ਕੇ, ਆਹ ਧੁੱਪ ਵੀ ਪੂਰੀ ਲੱਗ ਰਹੀ ਐ ਸਿਖਰ ਦੁਪਹਿਰ ਦੀ। ਆਹ ਡੈਂਪਰ ਇੱਥੇ ਕੱਢ ਦੇਣਾ। ਕੀ ਹੋਇਆ? ਹੈਂ? ਡੈਂਪਰ ਨਹੀਂ ਕੱਢਣ ਦਿਆ, ਕੀ ਗੱਲ ਆ? ਕੀ ਹੋ ਗਿਆ? ਟਰੈਕਟਰ ਗਰਮ ਹੋ ਗਿਆ? ਹੈਂ? ਕੀ ਹੋਇਆ ਵਾ? ਹੈਂ? ਸ਼ਾਫਟ ਨਿਕਲੀ ਨਹੀਂ ਅਜੇ?
ਸਾਫਟ तो निकल गई है, ਥੱਲੇ नहीं जा रहा है। माँ की आँख।
ਕੀ ਆਹ ਮਿੱਟੀ ਫਸੀ, ਮਿੱਟੀ ਅਜੇ। ਹਲਾ, ਹਲਾ ਇਹਨੂੰ। ਭਾਰਾ ਨਾ ਮਿੱਟੀ, ਅੱਧੀ ਤੇ ਮਿੱਟੀ ਲੱਗੀ ਇਹਨੂੰ, ਅੱਧੀ ਜਦੀ ਤੇ। ਕੀ ਪਾਣੀ ਘੱਟ ਈ ਟਰੈਕਟਰ 'ਚ?
ਪਾਣੀ ਪਾ ਦੇ, ਪਾਣੀ ਵੀ ਘੱਟ ਹੈ।
ਕਰ ਸਟਾਰਟ ਇਹਨੂੰ, ਸਾਰਾ ਗਾਰੇ ਨਾਲ ਭਰਿਆ ਪਿਆ। ਫੱਟੀ ਲਗਾ, ਫੱਟੀ। ਬਸ, ਬਸ। ਥੱਲੇ ਕਰ, ਥੱਲੇ, ਥੱਲੇ ਕਰ ਥੋੜ੍ਹੀ। ਥੋੜ੍ਹੀ ਨੀਚੇ ਕਰ, ਟਾਈਟ ਹੋ ਗਈ। ਅੱਛਾ, ਅੱਛਾ।
ਸੱਟ ਮਾਰ ਥੋੜ੍ਹੀ ਜਿਹੀ ਚੀਜ਼ ਦੀ। ਹਾਂ, ਬਸ ਪੈ ਗਿਆ। ਹਾਂ, ਕੱਢ ਦੇ ਗੁੱਲਾ। ਬਸ ਠੀਕ ਹੈ। ਚੱਲ ਤੋਰ ਅੱਗੇ। ਟਰਾਲੀ ਪਾਵਾਂ ਕਿ ਪਾ ਲੇਗਾ? ਟਰਾਲੀ ਪਾਵਾਂ? ਚੱਲ ਆ ਜਾ। ਆਹ ਡੈਂਪਰ ਕੱਢਤਾ ਹੁਣ। ਇਹ ਕੱਢ ਕੇ ਟਰਾਲੀ ਪਾਵਾਂਗੇ, ਟਰਾਲੀ ਨਾਲ ਮਿੱਟੀ ਪਾਉਣੀ ਆ। ਤੇ ਬਾਅਦ ਵਿੱਚ ਇਹਨੂੰ ਫੇਰ ਪਾ ਕੇ ਤੇ ਗਾਰਾ ਇਹਨਾਂ ਨੂੰ ਦੇਣਾ, ਆਹ ਲੇਬਰ ਵਾਲੇ ਨੂੰ। ਆਹ ਬੈਠੇ ਝੁੱਗੀਆਂ 'ਚ। ਕੱਲ੍ਹ ਜਿਹੜਾ ਗਾਰਾ ਦਿੱਤਾ ਸੀ ਸਾਰਾ ਇਹਨਾਂ ਕੱਢਤਾ। ਉਹ ਸਫਾਈ ਕਰੀ ਜਾਂਦਾ ਇੱਕ। ਆਹ ਜਨਰੇਟਰ ਚਲਾ ਇਹਨੇ, ਮੋਟਰ ਚੱਲ ਪੈਣੀ ਛੋਟੀ ਤੇ ਟੋਆ ਭਰ ਜਾਣਾ, ਕਿਉਂਕਿ ਲਾਈਟ ਨਹੀਂ ਨਾ ਆਉਂਦੀ ਅੱਜ ਕੱਲ੍ਹ। ਆਹ ਜਿਹੜੀ ਕੱਲ੍ਹ ਇੱਟ ਪਾਈ ਸਾਰੀ ਇਹਨਾਂ ਨੇ, ਆਹ ਜਿਹੜੀ ਲੰਬੀ, ਆਹ ਥੱਲੇ ਤੁਸੀਂ ਵੇਖ ਰਹੇ ਜਿਹੜੀ ਇੱਧਰ ਪਾਈ ਆ, ਉਹ ਪਰਾਂ ਪਾਈ ਆ। ਉਹ ਸਫਾਈ ਕਰਨ ਡਿਆ ਭਈਆ। ਭਈਏ ਸਾਰੇ ਕੰਮ ਕਰਦੇ ਆ ਇੱਧਰ। ਭਈਏ ਮਿਹਨਤੀ, ਰਾਤ 2-2 ਵਜੇ ਤੱਕ ਲੱਗੇ ਰਹਿੰਦੇ ਆ ਸਾਰੀ ਸਾਰੀ ਰਾਤ। ਆਹ ਝੁੱਗੀਆਂ 'ਚ ਵੇਲੇ ਰਹਿੰਦੇ, ਥੱਲੇ ਸੌਂਦੇ ਆ। ਹਾਂ, ਭਈਏ ਮਿਹਨਤੀ ਬੜੇ ਆ ਇਹ ਗੱਲੋਂ। ਮਿਹਨਤ ਭਈਆਂ ਦੀ ਆ। ਵੇਲਾ ਦੁਪਹਿਰੇ ਲੱਗਾ ਈ। ਓ ਕੀ ਹਾਲ ਹੈ? ਆਈਂ ਉਰੇ। और क्या हाल है? डाल दी, डाल दी ਇੱਟ कल?
डाल दी सारी, फटफट दी, देख लो।
हाँ, हाँ, ऐसी ही है। अब बढ़िया गारा देंगे आपको। हाँ?
हाँ?
बढ़िया गारा देंगे आज आपको।
यार, इतने टाइट गारा दिए, 11 बजे तो निकला यार।
नहीं, आज तो, आज जैसा बोलेगा वैसा मिलेगा। उधर भी किसने लगाया?
उठा, उठा, उठा।
उधर भी सभी ਪਿਆ ऐसे ही।
सारे ऐसे ही है।
हाँ, लगाया ही नहीं उधर किसी ने। कल सारा दिन, सारा दिन मेहनत की थी, बेकार गई। हाँ, ਕੀ? ਬਸ ਥੱਲੇ, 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 ਜ਼ਿਆਦਾ ਹੋ ਗਿਆ। ਟਰੈਕਟਰ ਦਾ ਪੂਰਾ ਮਾਹਰ ਬਣ ਗਿਆ ਏ।
ਹਾਂ।
ਨਚਾਂਦਾ ਵਾ ਬੱਬੀਆਂ ਦੇ। ਲੈ, ਪਿੱਛੇ ਤੋਰ, ਗੇਅਰ ਬਦਲ ਚਾਚਾ। ਜ਼ਿਆਦਾ ਤੇਰੇ ਕੋਲ ਪੰਪ ਤੇ ਏਰੀਆ ਜ਼ਿਆਦਾ ਹਵਾ ਮੇ ਹੋ ਜਾਂਦਾ ਏ। ਥੱਲੇ ਕਰ, ਥੱਲੇ ਕਰ, ਸਿੱਧਾ ਕਰਕੇ ਲੈ ਟਰੈਕਟਰ।
कहते रहो यार।
ਉਰੇ ਆ, ਆ ਪਵਾ ਦੇ ਯਾਰ। ਓ ਯਾਰ, ਕੀ ਹੋ ਗਿਆ ਤੈਨੂੰ? ਕੰਮ ਕਹਿ ਦਿਆ।
गारा दे दे पहले, गारा दे दे पहले।
ਗਾਰਾ। ਚੱਲ, ਚੱਲ।
बढ़ाना फिर पीछे ही।
ਪਿੱਛੇ ਬਣਾ ਇਹਨੂੰ, ਪਿੱਛੇ। ਆਉਂਦੇ ਆਉਂਦੇ ਝਟਕਾ ਮਾਰ ਕੇ, ਬਸ। ਝਟਕਾ ਮਾਰ ਕੇ ਆਉਂਦੇ ਥੋੜ੍ਹਾ। ਹੋਰ ਆਉਂਦੇ, ਹੋਰ ਆਉਂਦੇ, ਥੋੜ੍ਹਾ ਹੋਰ ਆਉਂਦੇ, ਥੋੜ੍ਹਾ ਜਿਹਾ ਹੋਰ ਆਉਂਦੇ। ਬਸ, ਬਸ, ਥੋੜ੍ਹਾ ਜਿਹਾ ਆਉਂਦੇ ਹੋਰ, ਥੋੜ੍ਹਾ ਜਿਹਾ ਆਉਂਦੇ।
चल मिला।
ਓਹੋ, ਚੱਲ, ਚੱਲ, ਪੈ ਗਿਆ, ਪੈ ਗਿਆ, ਬਸ। ਇੰਨਾ ਕੰਮ ਸੀ। ਚੱਲ ਲੈ ਆ ਉਧਰ।
ਲੈ ਲੈ ਲੈ। ਟਰਾਲਾ ਪਾ ਲਿਆ, ਹੁਣ ਮਿੱਟੀ ਪਾਉਣੇ ਆ। ਟਰਾਲੇ ਦਾ ਵੀ ਡਾਲਾ ਡੂਲਾ ਲਾਇਆ, ਏਦਾਂ ਹੀ ਚੱਲਦਾ ਕੰਮ। ਓ ਇੱਧਰ ਚੱਲ ਜਾ, ਜਾ। ਸ਼ਾਮ ਦਾ ਟਾਈਮ ਹੋ ਗਿਆ ਤੇ ਆਹ ਲਾਸਟ ਚੱਕਰ ਰਹਿ ਗਿਆ। ਟਰੈਕਟਰ ਦੀ ਬਾਂਗ ਪੂਰੀ ਪੈ ਰਹੀ, ਸਖਤ ਬਣਾਇਆ ਦਾ, ਸਖਤ ਬਣਿਆ ਕਰ ਨਾ, ਸਖਤ ਬਣਾਇਆ, ਸਖਤ। ਆਏ ਹਾਏ ਹਾਏ। ਪੂਰੀ ਬਾਂਗ ਪੈਂਦੀ ਆ। ਓਏ, अब सही है।
देखिए फावड़ा।
क्या हुआ?
फावड़ा।
फावड़ा ਕਹੀ, ਕਸੀ।
ਕਸੀ।
ਕਸੀ ਬੋਲੋ, ਫਾਵੜਾ ਬੋਲੋ।
ਚੱਲ ਵੀ। ਤੋੜੇਗਾ।
ਚਲਾ।
ਹਾਂ, ਪੂਰੀ ਬਾਂਗ ਪੈਂਦੀ ਆ। ਚੌਥੀ ਢੇਰੀ। बस, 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 हो गया खाली। बस, सर जाएगा अब। निकाल देगा रात रात। ठीक है।